ਸਾਨੂੰ ਝੱਟ ਪਤਾ ਲੱਗ ਜਾਣੀ ਬਾਹਰ।
ਆਹੋ, ਪਤਾ ਲੱਗਦਾ।
ਇੱਥੇ ही बैठे थे वो, ये आपके गंजा पाई जी बैठे हुए थे जब मैं गई हूँ।
खाली जेवर ले गया।
उसके ताला ही वो देखो, अलमारी बिल्कुल मरोड़ दिया है सारा।
नीचे वाले खाने में था, अंदर वाले में था।
ਕਿ ਇਦਾਂ ਸਮਾਨ ਪਿਆ, ਕੈਮਰਾ ਸੀ ਪਿਆ, ਕੈਮਰਾ ਨਹੀਂ ਲੱਗਿਆ। ਸਿਰਫ ਉਹ ਪੈਸੇ ਲਏ ਆ ਤੇ ਉਹ ਗਹਿਣੇ ਲਏ ਬਸ।
ਤੇ ਜਾਂ ਮੋਬਾਈਲ।
मोबाइल ले गए हैं, दोनों मोबाइल।
ਮੋਬਾਈਲ ਦੋ ਬਸ। ਠੀਕ ਆ, ਜਾਣੀ ਕਿ ਉੱਤੇ ਉਹ ਟੀਨਾਂ ਜਿਹੀਆਂ ਪਾਈਆਂ ਹੋਈਆਂ ਤੇ ਅਹ, ਅੱਗੇ ਉਹਨਾਂ ਨੇ ਉਹ ਪਾਈ ਸੀ ਟੀਨ ਜੀ, ਤੇ ਬਾਕੀ ਉਹ ਉੱਦਾਂ ਪਲਾਟ ਪਿਆ ਸੀ। ਅੱਗਿਓਂ ਨਹੀਂ, ਪਿੱਛੋਂ ਦੀ ਆਇਆ, ਪਿੱਛੇ ਦੀ ਪ- ਗਲੀ ਆ ਕੋਈ।
ਹਾਂ ਜੀ, ਨਹੀਂ, ਪਲਾਟ ਹੈ।
हाँ जी, पीछे से प्लाट है, पीछे से
ਪਲਾਟ ਆ ਕੋਈ ਸੁੰਨ ਮਸਾਨ ਪਿਆ, ਉੱਥੋਂ ਦੀ ਆ ਕੇ ਤੇ ਇੱਥੇ ਆਣ ਕੇ ਤੇ ਇਹਨੇ ਜਿੰਦਾ।
सारा।
ਬਾਕੀ ਹੋਰ ਨਹੀਂ ਕੋਈ ਚੀਜ਼ ਚੱਕੀ ਹੈ ਉਹਨਾਂ ਨੇ, ਬਸ ਉਹੀ ਚੀਜ਼ ਜਿਹੜੀ ਗੈ- ਪੈਸੇ ਥੋੜ੍ਹੇ ਹੋਣਗੇ।
मोबाइल, दोनों
ਦੋ ਮੋਬਾਈਲ ਹੈ।
ਦੋ ਮੋਬਾਈਲ ਸੀਗੇ।
मोबाइल भी।
ਉਹ ਚਾਰਜ ਲਾਇਆ।
ਤੇ ਆਹ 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 ਕੈਮਰਾ। ਆਹੋ, ਕੋਈ ਨਹੀਂ, ਇਹਨਾਂ ਦੇ ਜਿਹੜੇ ਬੰਦੇ ਬੰਦੇ ਉਹਨਾਂ ਨੂੰ ਦੁਕਾਨ ਸਿਰਫ ਉਹੀ ਆ ਜਿਹੜਾ ਮੰਨ ਲਓ ਅਲਮਾਰੀ ਵਿੱਚ ਪੈਸੇ। ਹਾਂਜੀ।
हाँ जी सर, क्या नाम है आपका?
पुच्चन सानी।
ए, क्या मामला है जो आप अभी चाहल नगर अपने घर में खड़े हो?
ਅੱਛਾ,
वो काम करने गया था, तभी खाने में उधर आधा घंटा लग गया।
ਨਹੀਂ, ਫਗਵਾੜੇ, ਤੁਸੀਂ ਫਗਵਾੜੇ? ਹਾਂ, ਚੱਲ ਠੀਕ ਆ, ਮੈਂ ਇੱਥੇ ਪੀਸੀਆਰ ਫਗਵਾੜੇ ਲੱਗਾ।
मैं उधर से आया था, इधर इधर जिंदा जिंदा तोड़ के तारे ले गए, बीस
ਹੈਲੋ,
ठीक है, आप
हजार नगद ले गए, जेवर ले गए।
ਇਦਾਂ ਵੀ ਇੱਥੇ ਸਾਡਾ ਦਫ਼ਤਰ ਨਹੀਂ ਹੈਗਾ ਆਪਣੇ ਬੱਸ ਸਟੈਂਡ ਤੇ, ਪੀਸੀਆਰ ਫਗਵਾੜੇ ਦੇ ਕੋਲ,
कितना नुकसान हो गया लगभग?
उधर लाख रुपए तो हो गया,
लगभग
ਪੀਸੀਆਰ ਦੇ ਵਿੱਚ
ओके,
जेवर भारी था।
ਮੋਟਰਸਾਈਕਲ ਵਾਲੇ, ਚਿੱਟੇ ਮੋਟਰਸਾਈਕਲ ਵਾਲੇ।
आपकी क्या मांग है प्रशासन से?
ਹਾਂ, ਤੇ ਇਦਾਂ ਕਰੀ ਫਿਰ ਮੈਂ ਆਧਾਰ ਕਾਰਡ
प्रशासन से हमको वही मांग है कि जो हमारा कुछ
क्या करेंगे आप लोग मदद कर दो।
ਤੇ ਸਲਿੱਪ ਤੇ ਮੇਰੇ ਖਿਆਲ ਚਲੋ ਅਸੀਂ ਉਦੋਂ ਕੱਲ੍ਹ ਨੂੰ ਮੰਗਾ ਲਾਂਗੇ, ਠੀਕ ਆ?
कुछ तो कर दीजिए, मेरा कम से कम पचास हजार तो कर ही दीजिए, लाख का गया तो पचास तो कर ही दीजिए।
ਹਾਂ, ਨਹੀਂ ਪੁੱਤ, ਕੋਈ ਗੱਲ ਨਹੀਂ, ਉਹ ਮੰਗਾ ਲੈਂਦੇ ਹਾਂ, ਠੀਕ ਆ?
कुछ खाने को भी पैसे नहीं छोड़ा, नमक खाने को भी नहीं छोड़ी, कोई नहीं
तो आप जब काम पे गए, घर में पीछे कोई नहीं था?
कोई नहीं था जी।
था।
ਤੁਸੀਂ ਹੈ ਕਿੱਥੇ ਇਸ ਵੇਲੇ?
ठीक, ओके।
ਇੱਥੇ ਕੋਠੀ ਆ, ਪਲਾਟ ਖਾਲੀ ਹੈ, ਕੋਈ ਜਾਣਾ
हाँ जी, क्या नाम है आपका?
मेरा नाम है अनीता।
क्या मामला हुआ है जो आप अभी हॉस्पिटल के पास आप खड़े हो चाहल नगर में?
चोरी हुआ है, मैं काम पे साढ़े नौ बजे काम पे गई हूँ, दस बजे हुआ है चोरी ये। मैं साढ़े दस फिर आ गई हूँ मुड़ के, ये घंटे के अंदर चोरी हुआ है मेरे।
आपको कैसे पता लगा?
ਕਾਕੇ
मैं आई तो ताला तूला सारा खुला पड़ा, तो बाहर ताला खोली तो देखा अंदर ताला खुला खुला पड़ा।
ਕੀ ਸ਼ੁਭ ਨਾਮ ਕਿਆ? ਹਾਂ,
तो मैं कहा कि हाय ये क्या हुआ। घर वाला मेरा बोला कि पर्दा भी हटा पड़ा है और ये क्या हुआ। तो हम जैसे ऐसे करके देखा तो हम कहा हाय चोरी हो गई मेरी, सब कुछ लुट गई। मैं मेरा कान का था, गले का एक था ठप्पा, और पैर के पायल, अंगूठी था मेरे।
क्या क्या ले गए चोर? तो आसपास कहीं कैमरे में देखा आपने?
कैमरे में ऐसे कोई नहीं देखा, बंदा उस तरफ से उतरता हुआ दिख रहा है, उधर से निकला हुआ बंदा, काला सा बंदा है, और कुछ नहीं देखा।
और पुलिस को इतला कर दी आपने?
हाँ, पुलिस को इतला तुरंत करवाया था।
मौ, मौके पर पहुंची पुलिस?
हाँ, आ गए पुलिस मौके पे, पुलिस भी देखे सारा।
चलो, और आपके घर वाले?
घर वाले भी यही घर वाले हैं, और कोई घर वाले कोई नहीं था।
ठीक है।
ਹਾਂਜੀ ਹਾਂਜੀ।
ਮੋਟਰਸਾਈਕਲ ਤੇ ਡਿਊਟੀ ਕਰਦੇ ਹਾਂ ਇੱਥੇ ਤੇ ਅਸੀਂ ਸਾਨੂੰ ਸੂਚਨਾ ਮਿਲੀ ਸੀ, ਅਸੀਂ ਹੁਸ਼ਿਆਰਪੁਰ ਰੋਡ ਤੇ ਮੀਂਹ ਪੈ ਰਿਹਾ ਸੀ, ਅਸੀਂ ਉੱਧਰ ਮੀਂਹ ਦਾ ਕਰਕੇ ਰੁਕ ਗਏ। ਸਾਨੂੰ ਸੂਚਨਾ ਮਿਲੀ ਸੀ ਵੀ ਚਾਹਲ ਨਗਰ ਚੌਂਕ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਪਲਾਟ ਦੇ ਵਿੱਚ ਰਹਿੰਦੇ ਆ ਤੇ ਉਹ ਇਹ ਕਿਤੇ ਆਪਣੇ ਕੰਮ ਕੰਮ ਦੇ ਸੰਬੰਧੀ ਇਹ ਸਾਢੇ ਕੁ ਨੌ ਵਜੇ ਇੱਥੋਂ ਚਲ ਗਏ ਘਰੋਂ ਔਰ ਸਾਢੇ ਦਸ ਵਜੇ ਤੇ ਆਏ ਜਦੋਂ ਵਾਪਸ, ਤੇ ਆਣ ਕੇ ਉਹਨਾਂ ਦੀ ਜਿਹੜੀ ਅ, ਆਪਣੇ ਜਿੰਦੇ ਟੁੱਟੇ ਹੋਏ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਕੁਛ ਮੋਬਾਇਲ ਸੀਗੇ, ਕੁਛ ਪੈਸੇ ਸੀਗੇ, ਕੁਛ ਇਹਨਾਂ ਦੇ ਗਹਿਣੇ ਸੀਗੇ, ਉਹ ਚੋਰੀ ਕਰਕੇ ਲੈ ਗਏ।
दोनों मोबाइल ले गए।
ਔਰ ਪਿੱਛੇ ਪਲਾਟ ਸੀਗਾ, ਖਾਲੀ ਪਲਾਟ ਸੀਗਾ, ਤੇ ਉਹ ਉੱਪਰ ਦੀ ਅ, ਆ ਕੇ ਟੱਪ ਕੇ ਤੇ ਜਿੰਦਾ ਤੋੜ ਕੇ ਤੇ ਉਹ ਸਮਾਨ ਇਹ ਲੈ ਗਏ।
ਤੇ ਕੀ ਨਾਮ ਇਹਨਾਂ ਦਾ, ਕਲੀਅਰ ਹੋਇਆ ਨਾਮ ਕੋਈ?
ਹਾਂਜੀ, ਇਹ ਦੇ- ਅਸੀਂ ਉਹ ਆਪਣੇ ਅ, ਜਿਹੜਾ ਅ, ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਔਰ ਉਹਨਾਂ ਦੀ ਪਛਾਣ ਕਰਕੇ ਜੋ ਹੋਊ ਕਾਨੂੰਨੀ ਕਾਰਵਾਈ ਉਹ 'ਤੇ ਕੀਤੀ ਜਾਊਗੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਕਾਰਵਾਈ ਅਸੀਂ ਦੇਖਦੇ ਹਾਂ ਉੱਥੇ ਜਾ ਕੇ, ਕੁਛ ਉਹਨਾਂ ਨੇ ਉਹਨਾਂ ਦੀ ਪਛਾਣ ਕਰਾਵਾਂਗੇ, ਬੰਦਾ ਵੀ ਇਹਨਾਂ ਦਾ ਕੋਈ ਭੇਤੀ ਹੋਵੇ, ਇਹ ਭੇਤੀ ਬੰਦੇ ਦਾ ਕੰਮ ਆ ਉਹਨਾਂ ਦਾ।